ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਚ ਜਦੋਂ ਆਈ, ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਤਿੰਨ ਹਜ਼ਾਰ ਤੋਂ ਵੱਧ ਗਿਣਤੀ ਵਾਲੇ ਜਿਹੜੇ ਕਾਲਜ ਆ, ਸਿਰਫ ਅਸੀਂ ਉਹੀ ਰੱਖਣੇ ਹੈਗੇ, ਠੀਕ ਆ। ਉਸ ਤੋਂ ਬਿਨਾਂ ਬਾਕੀ ਦੇ ਜਿਹੜੇ ਕਾਲਜ ਆ, ਉਹ ਜਾਂ ਤਾਂ ਮਰਜ ਕਰ ਦੇਣੇ ਆ ਜਾਂ ਬੰਦ ਕਰ ਦੇਣੇ ਆ।
ਕਾਲਜ ਆ ਜਿਹੜੇ ਉਹ ਸਰਕਾਰੀ ਪ੍ਰਾਈਵੇਟ ਨਹੀਂ ਅਸੀਂ ਕਰ ਰਹੇ ਹੈਗੇ, ਕਾਲਜਾਂ ਨੂੰ ਆ ਜਿਹੜਾ ਉਹ ਅਸੀਂ ਆਟੋਨਮਸ ਕਰ ਰਹੇ ਹੈਗੇ ਆ। ਜੇ ਆਟੋਨਮਸ ਕਰ ਰਹੇ ਹੈਗੇ, ਦਿੱਕਤ ਕੀ ਹੈਗੀ ਆ? ਪ੍ਰਾਈਵੇਟ ਤਾਂ ਕਰ ਨਹੀਂ ਰਹੇ ਉਹ ਕਹਿੰਦੇ ਅਸੀਂ।
ਪਹਿਲਾ ਸਵਾਲ ਤਾਂ ਸਰਕਾਰ ਨੂੰ ਇਹ ਆ ਕਿ ਤੁਹਾਡੇ ਕੋਲੋਂ ਕਿਹਨੇ ਇਹ ਮੰਗ ਕੀਤੀ ਕਿ ਤੁਸੀਂ ਜਿਹੜਾ ਹੈਗਾ ਕਾਲਜਾਂ ਨੂੰ ਆਟੋਨਮਸ ਕਰੋ, ਠੀਕ ਆ। ਜਦੋਂ ਅਸੀਂ ਤੁਹਾਡੇ ਤੋਂ ਮੰਗ ਨਹੀਂ ਰਹੇ, ਤੁਸੀਂ ਕਿਉਂ ਸਾਨੂੰ ਧੱਕੇ ਨਾਲ ਜਿਹੜਾ ਆਟੋਨਮਸ ਕਰਕੇ ਜਿਹੜਾ ਕਾਲਜ ਦੇ ਰਹੇ ਹੈਗੇ? ਇਹਨਾਂ ਨੇ ਜਿਹੜਾ ਉਚੇਰੀ ਸਿੱਖਿਆ ਦਾ ਬਜਟ ਆ, ਉਹ ਪਹਿਲਾਂ ਸਤਵੰਜਾ ਹਜ਼ਾਰ ਕਰੋੜ ਦੇ ਲਗਭਗ ਹੁੰਦਾ ਸੀਗਾ, ਉਹਦੇ ਵਿੱਚੋਂ ਦਸ ਹਜ਼ਾਰ ਕਰੋੜ ਦੀ ਕਟੌਤੀ ਕਰ ਦਿੱਤੀ ਗਈ ਹੈ। ਜਿਹੜੀ ਯੂ ਜੀ ਸੀ ਨੂੰ ਗ੍ਰਾਂਟ ਦੇਣੀ ਹੁੰਦੀ ਹੈ, ਯੂ ਜੀ ਸੀ ਨੂੰ ਜਿਹੜੀ ਬਜਟ ਦੇ ਵਿੱਚ ਪੈਸੇ ਅਲੋਟ ਕਰਨੇ ਹੁੰਦੇ ਆ, ਉਹਦੇ ਵਿੱਚ ਪਹਿਲਾਂ ਹੁੰਦਾ ਸੀ ਪੈਂਹਠ ਸੌ ਕਰੋੜ ਦੇ ਲਗਭਗ ਪੈਸੇ ਹੁਣ ਇਹਨਾਂ ਨੇ ਉਹ ਲਗਭਗ ਸੱਠ ਪਰਸੈਂਟ ਦੀ ਕਟੌਤੀ ਕਰਕੇ ਉਹ ਪੱਚੀ ਸੌ ਕਰੋੜ ਦੇ ਲਗਭਗ ਉਹ ਕਰ ਦਿੱਤੇ ਹੈ।
ਜੀ,
ਸਾਡੇ ਕਾਲਜਾਂ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਾਈਵੇਟ ਕਾਲਜ ਚੱਲ ਰਹੇ ਨੇ, ਪ੍ਰਾਈਵੇਟ ਕੋਰਸ ਚੱਲ ਰਹੇ ਹੈਗੇ ਹੈਗੇ। H E I S department ਜਿਹੜਾ ਬਣਿਆ ਹੋਇਆ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ, ਤੁਸੀਂ ਅੱਜ ਵੀ ਜਾ ਕੇ ਗੇੜਾ ਮਾਰੋ, ਐਚ ਈ ਆਈ ਐਸ ਨਾਂ ਦਾ ਡਿਪਾਰਟਮੈਂਟ ਆ, ਉਹਦੇ ਤਹਿਤ ਕਾਲਜਾਂ ਦੇ ਵਿੱਚ ਪ੍ਰਾਈਵੇਟ ਕੋਰਸ ਚੱਲ ਰਿਹਾ। ਸਾਡੇ ਰਜਿੰਦਰਾ ਕਾਲਜ ਦੇ ਵਿੱਚ ਪਹਿਲਾਂ ਤੇਰਾਂ ਕੋਰਸ ਸੀਗੇ ਪ੍ਰਾਈਵੇਟ, ਹੁਣ ਨੌ ਕੋਰਸ ਇਸ ਵਾਰ ਸਰਕਾਰ ਨੇ ਫੇਰ ਦੇ ਦਿੱਤੇ ਆ। ਅਸੀਂ ਲਿਖ ਕੇ ਦੇਣ ਨੂੰ ਤਿਆਰ ਹੈਗੇ ਆ ਇਹ ਗੱਲ ਕਿ ਸਰਕਾਰ ਇਹਨੂੰ ਪ੍ਰਾਈਵੇਟ ਕਰੂਗੀ, ਇਹ ਨਵੀਂ ਸਿੱਖਿਆ ਨੀਤੀ ਦੇ ਵਿੱਚ ਦਰਜ ਆ ਇਹ ਗੱਲ, ਠੀਕ ਆ। ਖੁਦ ਮੁਖਤਿਆਰ ਕਰਨ ਵਾਲੀ ਗੱਲ ਇਹ ਉਸੇ ਦੇ ਤਹਿਤ ਆਈ ਆ, ਇਹਨੂੰ ਗਾਂਹ ਪ੍ਰਾਈਵੇਟ ਕਰਨ ਵਾਲੀ ਗੱਲ ਆ, ਉਹ ਵੀ ਇਸੇ ਦੇ ਤਹਿਤ ਹੀ ਹੋਣੀ ਆ।
ਪਿੰਡਾਂ ਦੇ ਵਿੱਚ ਜੋ ਨਿਮਨ ਵਰਗ ਹੈਗਾ ਆਪਣਾ, ਮਜ਼ਦੂਰ ਵਰਗ ਹੈਗਾ, ਪਿੰਡਾਂ ਦੇ ਵਿੱਚੋਂ ਕਿੰਨੀ ਕੁ ਗਿਣਤੀ ਹੈ ਜਿਹੜੀ ਉਹ ਕਾਲਜਾਂ ਨੂੰ ਜਾ ਰਹੀ ਹੈਗੀ ਹੈ, ਕਿੰਨੇ ਕੁ ਪਰਸੈਂਟ ਜਾ ਰਹੇ ਹੈਗੇ ਵਿਦਿਆਰਥੀ? ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੀਤੀ ਨੂੰ ਲਾਗੂ ਕੀਤਾ ਜਾਂਦਾ, ਕਿੰਨਾ ਕੁ ਨੁਕਸਾਨ ਹੋਊਗਾ?
ਐਮੀਨੈਂਸ ਸਕੂਲ ਕੀ ਆ? ਇਹ ਇਹੀ ਹੈ ਕਿ ਸਾਰੇ ਸਕੂਲਾਂ ਨੂੰ ਜਿਹੜੇ ਆਸ-ਪਾਸ ਦੇ ਹੈਗੇ ਆ ਉਹਨਾਂ ਨੂੰ ਖਾ ਜਾਓ, ਇੱਕ ਸਕੂਲ ਜਿਹੜਾ ਲਗਭਗ ਆਲੇ ਦੁਆਲੇ ਦੇ ਪੰਦਰਾਂ ਵੀਹ ਪਿੰਡਾਂ ਚੋਂ ਇੱਕ ਸਕੂਲ ਛੱਡੋ।
ਉਨੱਤੀ ਜੁਲਾਈ ਨੂੰ ਦਾ ਟ੍ਰਿਬਿਊਨ ਅਖਬਾਰ ਦੇ ਵਿੱਚ ਇੱਕ ਰਿਪੋਰਟ ਪ੍ਰਕਾਸ਼ਿਤ ਹੁੰਦੀ ਆ ਤੇ ਉਹ ਰਿਪੋਰਟ ਪ੍ਰਕਾਸ਼ਿਤ ਹੋਣ ਤੋਂ ਬਾਅਦ ਬਹੁਤ ਸਾਰੇ ਕਾਲਜਾਂ ਦੇ ਵਿੱਚ ਇੱਕ ਤਰ੍ਹਾਂ ਦੀ ਹਿਲਜੁਲ ਆ ਜਿਹੜੀ ਉਹ ਸਾਨੂੰ ਦੇਖਣ ਨੂੰ ਮਿਲਦੀ ਹੈਗੀ ਆ। ਹਜੇ ਪਰਸੋਂ ਹੀ ਆ ਜਿਹੜਾ ਸਰਕਾਰੀ ਮਹਿੰਦਰਾ ਕਾਲਜ ਵਿਖੇ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਆ ਜਿਹੜਾ ਉਹ ਪ੍ਰੋਟੈਸਟ ਕੀਤਾ ਗਿਆ ਸੀਗਾ ਤੇ ਨਾਲ ਹੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਇਹ ਮਾਮਲਾ ਵੀ ਭਖਿਆ ਕਿ ਪੰਜਾਬ ਦੇ ਕਾਲਜ ਆ ਜਿਹੜੇ ਉਹ ਪ੍ਰਾਈਵੇਟ ਕੀਤੇ ਜਾ ਰਹੇ ਹੈਗੇ ਆ। ਸਮੁੱਚੇ ਮਾਮਲੇ ਦੀ ਸੱਚਾਈ ਕੀ ਹੈਗੀ ਆ? ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਆਗੂ ਮੌਜੂਦ ਆ ਬਾਈ ਰਵੀ ਜੀ, ਰਜਿੰਦਰ ਸਿੰਘ ਰਵੀ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ ਤੁਹਾਡਾ।
ਸ਼ੁਕਰੀਆ ਬਾਈ ਜੀ।
ਜੀ, ਬਾਈ ਜੀ, ਪਿਛਲੇ ਦਿਨਾਂ ਦਾ ਨਾ ਇੱਕ ਰੌਲਾ ਪਿਆ ਹੋਇਆ ਕਿ ਕਾਲਜ ਆ ਜਿਹੜੇ ਉਹ ਪ੍ਰਾਈਵੇਟ ਕੀਤੇ ਜਾ ਰਹੇ ਹੈਗੇ ਆ, ਕੀ ਕਿੰਨੀ ਕੁ ਸੱਚਾਈ ਹੈਗੀ ਹੈ ਵੀ ਕਾਲਜ ਆ ਜਿਹੜੇ ਇਹ ਪ੍ਰਾਈਵੇਟ ਕੀਤੇ ਜਾ ਰਹੇ ਹੈਗੇ, ਜਾਂ ਕਿਹੜੇ ਕਿਹੜੇ ਕਾਲਜ ਹੈਗੇ ਆ ਜੋ ਪ੍ਰਾਈਵੇਟ ਕੀਤੇ ਜਾ ਰਹੇ ਆ?
ਦੇਖੋ ਜੀ, ਇਹ ਜਿਹੜੀ ਤੁਸੀਂ ਖਬਰ ਦੀ ਗੱਲ ਕਰ ਰਹੇ ਹੋ ਇਹ ਯੂ ਜੀ ਸੀ ਵੱਲੋਂ ਜਿਹੜਾ ਹੈਗਾ ਉਹ ਇਹ ਕਿਹਾ ਗਿਆ ਸੀਗਾ ਕਿ ਪੰਜਾਬ ਦੇ ਅੱਠ ਕਾਲਜ ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀਗੇ, ਉਹਦੇ ਵਿੱਚੋਂ ਪਟਿਆਲੇ ਦੇ ਦੋ ਕਾਲਜ ਨੇ, ਲੁਧਿਆਣੇ ਦੇ ਦੋ ਕਾਲਜ ਨੇ, ਇੱਕ ਹੁਸ਼ਿਆਰਪੁਰ ਤੋਂ ਆ, ਠੀਕ ਹੈ ਜੀ, ਇੱਕ ਅੰਮ੍ਰਿਤਸਰ ਤੋਂ ਆ, ਮੋਹਾਲੀ ਤੋਂ ਆ ਤੇ ਮਲੇਰਕੋਟਲਾ ਤੋਂ।
ਜੀ, ਹੂੰ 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 ਜੀ।
ਇਹ ਕੁੱਲ ਮਿਲਾ ਕੇ ਅੱਠ ਕਾਲਜ ਨੇ ਜਿਹੜੇ ਇਹਨਾਂ ਨੂੰ ਸਰਕਾਰ ਆ ਜਿਹੜੀ ਉਹ ਪ੍ਰਾਈਵੇਟ, ਕਿਉਂਕਿ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ 'ਚ ਜਦੋਂ ਆਈ ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਤਿੰਨ ਹਜ਼ਾਰ ਤੋਂ ਵੱਧ ਗਿਣਤੀ ਵਾਲੇ ਜਿਹੜੇ ਕਾਲਜ ਆ ਸਿਰਫ ਅਸੀਂ ਉਹੀ ਰੱਖਣੇ ਹੈਗੇ, ਠੀਕ ਆ, ਉਸ ਤੋਂ ਬਿਨਾਂ ਬਾਕੀ ਦੇ ਜਿਹੜੇ ਕਾਲਜ ਆ ਉਹ ਜਾਂ ਤਾਂ ਮਰਜ ਕਰ ਦੇਣੇ ਆ ਜਾਂ ਬੰਦ ਕਰ ਦੇਣੇ ਹੈਗੇ ਆ।
ਹੂੰ ਜੀ।
ਤਾਂ ਉਸ ਨੀਤੀ ਦਾ ਹੀ ਇਹ ਲਾਗੂ ਕਰਨ ਦਾ ਜਿਹੜਾ ਇੱਕ ਢੰਗ ਹੈਗਾ ਉਹ ਆਇਆ ਹੈਗਾ, ਜਿਹਦੇ ਕਰਕੇ ਇਹ ਕਾਲਜ ਆ ਜਿਹੜੇ ਉਹਨਾਂ ਨੂੰ ਪ੍ਰਾਈਵੇਟ ਕਰਨ ਦਾ ਜਿਹੜਾ ਹੈਗਾ ਉਹ ਫੈਸਲਾ ਆਇਆ ਹੈਗਾ।
ਜੀ। ਅੱਛਾ ਬਾਈ ਜੀ, ਇੱਕ ਗੱਲ ਆ ਨਾ ਵੀ ਜਦੋਂ ਆਪਾਂ ਸਰਕਾਰ ਦੀਆਂ ਦਲੀਲਾਂ ਸੁਣਦੇ ਹੈਗੇ ਆ, ਗੱਲਬਾਤ ਹੁੰਦੀ ਹੈਗੀ ਆ, ਉਹ ਕਹਿ ਰਹੇ ਹੈਗੇ ਕਿ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਵੀ ਸ ਕਾਲਜ ਆ ਜਿਹੜੇ ਉਹ ਸਰਕਾਰੀ ਪ੍ਰਾਈਵੇਟ ਨਹੀਂ ਅਸੀਂ ਕਰ ਰਹੇ ਹੈਗੇ, ਕਾਲਜਾਂ ਨੂੰ ਆ ਜਿਹੜਾ ਉਹ ਅਸੀਂ ਆਟੋਨਮਸ ਕਰ ਰਹੇ ਹੈਗੇ ਆ। ਜੇ ਆਟੋਨਮਸ ਕਰ ਰਹੇ ਹੈਗੇ, ਦਿੱਕਤ ਕੀ ਹੈਗੀ ਆ? ਪ੍ਰਾਈਵੇਟ ਤਾਂ ਕਰ ਨਹੀਂ ਰਹੇ ਉਹ ਕਹਿੰਦੇ ਅਸੀਂ।
ਦੇਖੋ ਜੀ, ਇਹ ਜਿੱਥੋਂ ਤੱਕ ਪ੍ਰਚਾਰ ਦੀ ਗੱਲ ਹੈਗੀ ਆ, ਅਸੀਂ ਇਹ ਕਹਿੰਦੇ ਆ ਕਿ ਜੇ ਸਰਕਾਰ ਕਹਿੰਦੀ ਹੈ ਕਿ ਅਸੀਂ ਕਾਲਜਾਂ ਨੂੰ ਖੁਦ ਮੁਖਤਿਆਰ ਕਰ ਰਹੇ ਹਾਂ, ਠੀਕ ਆ, ਪਹਿਲੀ ਸਵਾਲ ਪਹਿਲਾ ਸਵਾਲ ਤਾਂ ਸਰਕਾਰ ਨੂੰ ਇਹ ਆ ਕਿ ਤੁਹਾਡੇ ਕੋਲੋਂ ਕਿਹਨੇ ਇਹ ਮੰਗ ਕੀਤੀ ਕਿ ਤੁਸੀਂ ਜਿਹੜਾ ਹੈਗਾ ਕਾਲਜਾਂ ਨੂੰ ਆਟੋਨਮਸ ਕਰੋ, ਠੀਕ ਆ।
ਜੀ, ਹੂੰ ਹੂੰ
ਜਦੋਂ ਅਸੀਂ ਤੁਹਾਡੇ ਤੋਂ ਮੰਗ ਨਹੀਂ ਰਹੇ, ਤੁਸੀਂ ਕਿਉਂ ਸਾਨੂੰ ਧੱਕੇ ਨਾਲ ਜਿਹੜਾ ਆਟੋਨਮਸ ਕਰਕੇ ਜਿਹੜਾ ਕਾਲਜ ਦੇ ਰਹੇ ਹੈਗੇ ਆ, ਹਨਾ?
ਹੂੰ ਹੂੰ
ਕਾਲਜ ਉਹ ਕਿਵੇਂ ਮੈਨੇਜ ਸਾਰਾ ਕੁਝ ਕਰੂਗਾ, ਠੀਕ ਆ।
ਹੂੰ
ਇਹ ਕਹਿ ਰਹੇ ਕਿ ਅਸੀਂ ਖੁਦ ਮੁਖਤਿਆਰ ਕਰਨਾ, ਪਰ ਅਸੀਂ ਇਹ ਕਹਿੰਦੇ ਆ ਕਿ ਸਰਕਾਰ ਖੁਦ ਮੁਖਤਿਆਰ ਨਹੀਂ ਕਰ ਰਹੀ, ਸਰਕਾਰ ਇਹਨੂੰ ਪ੍ਰਾਈਵੇਟ ਕਰਨਾ ਚਾਹੁੰਦੀ ਆ।
ਹੂੰ ਹੂੰ
ਮੈਂ ਤੁਹਾਡੇ ਸਾਹਮਣੇ ਇੱਕ ਗੱਲ ਸਾਹਮਣੇ ਲਿਆਉਣੀ ਚਾਹੁੰਦਾ। ਜਦੋਂ ਨਿਰਮਲਾ ਸੀਤਾਰਮਨ ਜੀ ਨੇ ਪਾਰਲੀਮੈਂਟ ਦੇ ਵਿੱਚ ਬਜਟ ਪੇਸ਼ ਕੀਤਾ ਤਾਂ ਉਹਦੇ ਵਿੱਚ ਦੋ ਤਿੰਨ ਗੱਲਾਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ ਕਿ ਇਹਨਾਂ ਨੇ ਜਿਹੜਾ ਉਚੇਰੀ ਸਿੱਖਿਆ ਦਾ ਬਜਟ ਆ ਉਹ ਪਹਿਲਾਂ ਸਤਵੰਜਾ ਹਜ਼ਾਰ ਕਰੋੜ ਦੇ ਲਗਭਗ ਹੁੰਦਾ ਸੀਗਾ, ਉਹਦੇ ਵਿੱਚੋਂ ਦਸ ਹਜ਼ਾਰ ਕਰੋੜ ਦੀ ਕਟੌਤੀ ਕਰ ਦਿੱਤੀ ਗਈ ਆ ਇਸ ਵਾਰ ਬਜਟ ਦੇ ਵਿੱਚ, ਠੀਕ ਹੈ ਜੀ।
ਹੂੰ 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 ਇਸ ਵਾਰ ਜੀ।
ਉਹ ਹੁਣ ਸੰਤਾਲੀ ਹਜ਼ਾਰ ਕਰੋੜ ਦੇ ਲਗਭਗ ਰਹਿ ਗਿਆ।
ਹੂੰ
ਜਿਹੜੀ ਯੂ ਜੀ ਸੀ ਨੂੰ ਗ੍ਰਾਂਟ ਦੇਣੀ ਹੁੰਦੀ ਹੈ, ਯੂ ਜੀ ਸੀ ਨੂੰ ਜਿਹੜੀ ਬਜਟ ਦੇ ਵਿੱਚ ਪੈਸੇ ਅਲੋਟ ਕਰਨੇ ਹੁੰਦੇ ਆ, ਉਹਦੇ ਵਿੱਚ ਪਹਿਲਾਂ ਹੁੰਦਾ ਸੀ ਪੈਂਹਠ ਸੌ ਕਰੋੜ ਦੇ ਲਗਭਗ ਪੈਸੇ, ਠੀਕ ਹੈ।
ਜੀ।
ਹੁਣ ਇਹਨਾਂ ਨੇ ਉਹ ਲਗਭਗ ਸੱਠ ਪਰਸੈਂਟ ਦੀ ਕਟੌਤੀ ਕਰਕੇ ਉਹ ਪੱਚੀ ਸੌ ਕਰੋੜ ਦੇ ਲਗਭਗ ਉਹ ਕਰ ਦਿੱਤੇ ਹੈਗੇ ਆ।
ਅੱਛਾ, ਇੰਨੀ ਵੱਡੀ ਕਟੌਤੀ ਕਰ ਦਿੱਤੀ।
ਹਾਂ, ਇਹ ਬਹੁਤ ਵੱਡੀ ਕਟੌਤੀ ਹੈ ਜਿਹੜੀ ਉਹ ਸਿੱਖਿਆ ਦੇ ਬਜਟ ਦੇ ਉੱਤੇ। ਹਾਲਾਂਕਿ ਦਾਅਵੇ ਕਰਦੇ ਆ ਕਿ ਅਸੀਂ ਛੇ ਪਰਸੈਂਟ ਲਾਵਾਂਗੇ, ਸਾਡਾ ਸੰਵਿਧਾਨ ਵੀ ਇਹ ਕਹਿੰਦਾ ਕਿ ਛੇ ਪਰਸੈਂਟ ਸਿੱਖਿਆ ਦੇ ਉੱਤੇ ਜੀ ਡੀ ਪੀ ਦਾ ਉਹ ਲੱਗਣਾ ਚਾਹੀਦਾ, ਪਰ ਇਹ ਸਾਰਾ ਕੁਝ ਛਿੱਕੇ ਟੰਗ ਕੇ ਉਹਨਾਂ ਨੇ ਇਹ ਬਜਟ ਦੀ ਜਿਹੜੀ ਕਟੌਤੀ ਕੀਤੀ ਆ, ਇਹ ਸਾਫ਼ ਦੱਸਦਾ ਕਿ ਸਰਕਾਰ ਨੇ ਕਾਲਜਾਂ ਨੂੰ ਸਾਂਭਣਾ ਨਹੀਂ ਹੈ।
ਹੂੰ
ਫੇਰ ਜੇ ਕਾਲਜ ਖੁਦ ਮੁਖਤਿਆਰ ਕਰਨ ਦੀ ਗੱਲ ਕਹਿੰਦੇ ਆ, ਖੁਦ ਮੁਖਤਿਆਰ ਕਰਨ ਦਾ ਮਤਲਬ ਆ ਕਾਲਜ ਸਿਲੇਬਸ ਆਪ ਤੈਅ ਕਰੂਗਾ, ਠੀਕ ਹੈ ਜੀ, ਕਾਲਜ ਫੀਸਾਂ ਆਪ, ਫੀਸ ਸਟਰਕਚਰ ਆ ਜਿਹੜਾ ਉਹ ਆਪ ਤੈਅ ਕਰੂਗਾ, ਕਾਲਜ ਨੇ ਜਿਹੜਾ ਹੈਗਾ ਪੇਪਰ ਆਪ ਕੰਡਕਟ ਕਰਨੇ ਆ, ਡੀਐਮਸੀ ਕਾਲਜ ਨੇ ਆਪ ਛਾਪਣੇ ਆ, ਭਰਤੀਆਂ ਆਪ ਕਰਨੀਆਂ, ਤਨਖਾਹਾਂ ਆਪ ਦੇਣੀਆਂ।
ਹੂੰ। ਹੂੰ। ਹੂੰ।
ਹੁਣ ਮੰਨ ਲਓ ਸਾਡੇ ਕਾਲਜ ਦੇ ਵਿੱਚ ਜਿਹੜੇ ਪੱਕੇ ਪ੍ਰੋਫੈਸਰ ਨੇ ਉਹਨਾਂ ਦੀ ਤਿੰਨ ਤਿੰਨ ਲੱਖ, ਸਾਢੇ ਸਾਢੇ ਤਿੰਨ ਲੱਖ ਤਨਖਾਹ।
ਜੀ। ਹੂੰ।
ਹੁਣ ਉਹਨਾਂ ਨੇ ਜਦੋਂ ਤਨਖਾਹਾਂ ਦੇਣੀਆਂ, ਸਰਕਾਰ ਵੱਲੋਂ ਆਉਣੀਆਂ ਨਹੀਂ ਹੈਗੀਆਂ, ਹਨਾ, ਉਹ ਕਿੱਥੋਂ ਕਰਨਗੇ?
ਹੂੰ।
ਵਿਦਿਆਰਥੀਆਂ ਤੋਂ ਕਰਨਗੇ ਨਾ।
ਹੂੰ।
ਅਲਾਦੀਨ ਦਾ ਜਿੰਨ ਥੋੜ੍ਹੀ ਹੈਗਾ ਉਹਨਾਂ ਕੋਲੇ ਕਿ ਉਹ ਉਹਨਾਂ ਨੂੰ ਜਿਹੜਾ ਪੈਸੇ ਬਣਾ ਕੇ ਦੇ ਦੂਗਾ।
ਹੂੰ। ਹੂੰ।
ਉਹਨਾਂ ਨੇ ਤਾਂ ਵਿਦਿਆਰਥੀਆਂ ਇੱਕ ਸਮੈਸਟਰ ਦੀ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਫੀਸ ਆ ਉਹ ਜਿਹੜੀ ਹੋਣੀ ਹੈਗੀ ਆਉਣ ਵਾਲੇ ਦਿਨਾਂ ਵਿੱਚ। ਇਹਦਾ ਮਤਲਬ ਸਿੱਧਾ ਸਿੱਧਾ ਇਹ ਆ ਉਹ ਪ੍ਰਾਈਵੇਟਾਈਜੇਸ਼ਨ ਹੀ ਕਰਨਗੇ ਕਾਲਜਾਂ ਦੀ, ਠੀਕ ਆ।
ਜੀ।
ਇਸੇ ਕਰਕੇ ਬਜਟ ਦੇ ਵਿੱਚ ਕਟੌਤੀ ਹੋਈ ਆ। ਇਸੇ ਕਰਕੇ ਜਿਹੜਾ ਹੈਗਾ ਸਰਕਾਰ ਕਦੇ ਵੀ ਆਪਦੀ ਜਿਹੜੀ ਨੀਤੀ ਹੋਵੇ, ਆਪਦਾ ਜੋ ਵੀ ਕਾਨੂੰਨ ਹੋਵੇ, ਉਹਨੂੰ ਇਹ ਨਹੀਂ ਕਹਿ ਕੇ ਲਿਆਉਂਦੀ ਕਿ ਇਹਦੇ ਤੁਹਾਨੂੰ ਨੁਕਸਾਨ ਆ।
ਹੂੰ।
ਨੁਕਸਾਨ ਤਾਂ ਜਿਹੜੇ ਲੋਕਾਂ ਦੇ ਆਗੂ ਆ, ਜਿਹੜੇ ਬੁੱਧੀਜੀਵੀ ਆ, ਬੁੱਧੀਜੀਵੀ ਵਰਗ ਜਿਹੜਾ ਬੈਠਾ, ਉਹਨੇ ਦੇਖਣਾ ਹੁੰਦਾ ਕਿ ਇਹ ਲੋਕਾਂ ਲਈ ਕਿਵੇਂ ਮਾੜਾ ਹੈਗਾ ਗਾ। ਤਾਂ ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਪ੍ਰਾਈਵੇਟ ਸਰਕਾਰ ਉਹਨੂੰ ਕਰਨ ਜਾ ਰਹੀ ਹੈ।
ਜੀ। ਜੀ। ਅੱਛਾ ਬਾਈ ਜੀ, ਪਿਛਲੇ ਲੰਬੇ ਸਮੇਂ ਤੋਂ ਲੋਕ ਇਹ ਰੌਲਾ ਪਾਉਂਦੇ ਸੀਗੇ ਕਿ ਜੀ ਸਿੱਖਿਆ ਦਾ ਕੇਂਦਰੀਕਰਨ ਕੀਤਾ ਜਾ ਰਿਹਾ, ਕੇਂਦਰ ਦੇ ਹੱਥਾਂ ਦੇ ਵਿੱਚ ਆ ਜਿਹੜੀ ਐਜੂਕੇਸ਼ਨ ਆ ਜਿਹੜੀ ਉਹ ਸਮੇਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਇਹ ਦਲੀਲ ਦਿੱਤੀ ਜਾ ਰਹੀ ਆ ਕਿ ਜੀ ਅਸੀਂ ਸਿੱਖਿਆ ਨੂੰ ਆ ਜਿਹੜਾ ਇਸ ਤਰੀਕੇ ਦੇ ਨਾਲ ਕਾਲਜਾਂ ਨੂੰ ਖੁਦ ਮੁਖਤਿਆਰੀ ਦੇ ਕੇ ਜਦੋਂ ਆਪ ਦਾ ਸਿਲੇਬਸ ਨਿਰਧਾਰਤ ਕਰਨਗੇ, ਕਾਲਜਾਂ ਐਜੂਕੇਸ਼ਨ ਦਾ ਅਸੀਂ ਵਿਕੇਂਦਰੀਕਰਨ ਕਰ ਰਹੇ ਹੈਗੇ, ਮਤਲਬ ਐਜੂਕੇਸ਼ਨ ਆ ਜਿਹੜੀ ਸਥਾਨਕ ਲੋੜਾਂ ਦੇ ਅਨੁਸਾਰ ਆ ਜਿਹੜੀ ਅਸੀਂ ਬਣਾਵਾਂਗੇ। ਕਿਵੇਂ ਦੇਖਦੇ ਹੋ ਇਸ ਦਲੀਲ ਨੂੰ?
ਦੇਖੋ, ਇਹ ਤਾਂ ਸਭ ਕਹਿਣ ਕਹਾਉਣ ਦੀਆਂ ਗੱਲਾਂ ਨੇ, ਲੋਕਾਂ ਨੂੰ ਗੁੰਮਰਾਹ ਕਰਨ ਲਈ ਸਰਕਾਰ ਦਾ ਜਿਹੜਾ ਇਹ ਪ੍ਰਚਾਰ ਹੁੰਦਾ ਗਾ।
ਜੀ। ਜੀ।
ਵਿਕੇਂਦਰੀਕਰਨ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਕੱਲੇ ਇਕੱਲੇ ਕਾਲਜ ਨੂੰ ਕਹਿ ਦੋ ਕਿ ਤੁਸੀਂ ਆਪ ਦਾ ਸਿਲੇਬਸ ਤੈਅ ਕਰੋ, ਹਨਾ, ਕਿ ਫਰੀਦਕੋਟ ਦੇ ਕਾਲਜ ਫਰੀਦਕੋਟ ਦੇ ਹਿਸਾਬ ਨਾਲ, ਇਹ ਥੋੜ੍ਹੀ ਢੰਗ ਹੁੰਦਾ ਗਾ।
ਹੂੰ। ਹੂੰ। ਜੀ।
ਮੰਨ ਲਓ ਹੁਣ ਅੱਜ ਯੂਨੀਵਰਸਿਟੀਆਂ ਜਿਹੜੀਆਂ ਉਹਨਾਂ ਦੇ ਅੰਡਰ ਕਾਲਜ ਚੱਲਦੇ ਹੈਗੇ ਆ, ਐਫੀਲੀਏਸ਼ਨ ਉਹਨਾਂ ਯੂਨੀਵਰਸਿਟੀਆਂ ਦੇ ਨਾਲ ਆ, ਉਹ ਯੂਨੀਵਰਸਿਟੀਆਂ ਸਿਲੇਬਸ ਤੈਅ ਕਰਦੀਆਂ।
ਹੂੰ। ਹੂੰ। ਜੀ।
ਹੁਣ ਇੱਕ ਬਾਡੀ ਚਾਹੀਦੀ ਹੁੰਦੀ ਆ ਸਿਲੇਬਸ ਤੈਅ ਕਰਨ ਲਈ, ਹਨਾ, ਉਹਦੇ ਲਈ ਬੁੱਧੀਜੀਵੀ ਵਰਗ ਉਹ ਬਹੁਤ ਸਮਾਂ ਜਿਹੜਾ ਲੱਗਦਾ ਉਹਦੇ ਉੱਤੇ, ਉਸ ਲੈਵਲ ਦਾ ਇੱਕ ਬੁੱਧੀਜੀਵੀ ਵਰਗ ਜਿਹੜਾ ਉਹ ਪੰਜਾਬ ਦੇ ਕੋਲ ਨਹੀਂ ਹੈਗਾ ਹੈਗਾ ਗਾ, ਹਨਾ।
ਜੀ। ਹੂੰ। ਹੂੰ।
ਤਾਂ ਉਹ ਕੱਲਾ ਕੱਲਾ ਜ਼ਿਲ੍ਹਾ ਕੀ ਕੱਲਾ ਕੱਲਾ ਜ਼ਿਲ੍ਹਾ ਜਾਂ ਕੱਲਾ ਕੱਲਾ ਕਾਲਜ ਕਿੱਥੋਂ ਬੋਡੀਆਂ ਬਣਾਊਗਾ, ਕਿਵੇਂ ਉਹ ਸਿਲੇਬਸ ਤੈਅ ਕਰੂਗਾ?
ਹੂੰ।
ਪਹਿਲੀ ਗੱਲ ਤਾਂ ਇਹ ਹੈ ਜੀ।
ਹੂੰ।
ਦੂਜਾ ਜਿਹੜਾ ਵਿਕੇਂਦਰੀਕਰਨ ਵਾਲੀ ਗੱਲ ਹੈਗੀ ਹੈਗੀ, ਹਨਾ, ਕਿ ਵਿਕੇਂਦਰੀਕਰਨ ਕਰਤਾ, ਇਹ ਜਿਹੜਾ ਸਿਲੇਬਸ ਵੀ ਤੈਅ ਕਰਨਾ, ਇਹ ਕੋ ਤੈਅ ਜਿਹੜਾ ਮਾਪਦੰਡ ਹੋਊਗਾ, ਹਨਾ, ਇੱਕ ਸੈਂਟਰ ਲੈਵਲ 'ਤੇ ਉਹ ਬਾਡੀ ਬਣੀ ਹੋਈ ਆ ਨੈਸ਼ਨਲ ਕਰਿਕੂਲਮ ਜਿਹਨੇ ਤੈਅ ਕਰਨਾ ਹੈਗਾ ਗਾ, ਉਸ ਦੇ ਜਿਹੜਾ ਮਾਪਦੰਡ ਆ ਉਹਦੇ ਅਨੁਸਾਰ ਹੀ ਕਰ ਸਕਦੇ ਆ ਤੁਸੀਂ, ਠੀਕ ਆ।
ਜੀ। ਹੂੰ। ਹੂੰ। ਜੀ। ਹੂੰ।
ਉਸ ਤੋਂ ਬਾਹਰ ਤੁਸੀਂ ਜੇ ਕੋਈ ਸਿਲੇਬਸ ਤੈਅ ਕਰਨਾ ਚਾਹੋ ਉਸ ਤਰੀਕੇ ਨਾਲ ਨਹੀਂ ਕਰ ਸਕਦੇ ਹੈਗੇ ਗੇ। ਇਹ ਸਭ ਹਵਾਈ ਗੱਲਾਂ ਲੋਕਾਂ ਨੂੰ ਇਹ ਜਚਾਉਣ ਲਈ ਕਿ ਸਾਡਾ ਜਿਹੜਾ ਕਾਨੂੰਨ ਆ, ਸਾਡੇ ਜੋ ਫੈਸਲੇ ਆ ਉਹ ਸਹੀ ਹੈਗੇ ਆ, ਇਸ ਲਈ ਕਰ ਰਹੇ ਹੈਗੇ।
ਹੂੰ। ਜੀ। ਅੱਛਾ ਬਾਈ ਜੀ, ਇੱਕ ਗੱਲ ਦੱਸਿਓ ਕਿ ਇਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈਗਾ ਕਿ ਅਸੀਂ ਅਕੈਡਮਿਕ ਪੱਧਰ 'ਤੇ ਆਟੋਨਮਸ ਕਰ ਰਹੇ ਹੈਗੇ ਆ, ਇਕਨੋਮਿਕਲੀ ਤੌਰ ਤੇ ਉੱਤੇ ਨਹੀਂ ਕਰ ਰਹੇ ਹੈਗੇ, ਕਿ ਵਾਕਈ ਇੱਦਾਂ ਹੈਗਾ?
ਇਹ ਤਾਂ ਜੀ ਪਹਿਲਾ ਪੜਾਅ ਹੈਗਾ ਹੈ ਨਾ ਜੀ, ਅਕੈਡਮਿਕ ਪੱਧਰ ਦੇ ਉੱਤੇ ਆਟੋਨੋਮਸ ਕਰਨ ਦਾ ਇਹ ਇਹਦਾ ਕੋਈ ਲਿਖਤੀ ਨਹੀਂ ਹੈਗਾ ਗਾ ਕੋਈ ਕਿ ਸਰਕਾਰ ਨੇ ਕਿਹਾ ਹੋਵੇ।
ਜੀ, ਹੂੰ।
ਅਸੀਂ ਇਹ ਮੰਨਦੇ ਹਾਂ ਅਕੈਡਮਿਕ ਸਿਰਫ ਇੱਕ ਬਹਾਨਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਅਕੈਡਮਿਕ ਨਹੀਂ ਕਰਨਾ, ਉਹਨੂੰ ਪੂਰੇ ਤੌਰ ਤੇ ਆਪਦੇ ਹਾਲ ਤੇ ਛੱਡਣਾ।
ਹੂੰ। ਹੂੰ।
ਤੁਸੀਂ ਦੇਖੋ, ਅਸੀਂ ਸਾਡੇ ਕਾਲਜਾਂ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਾਈਵੇਟ ਕਾਲਜ ਚੱਲ ਰਹੇ ਨੇ, ਪ੍ਰਾਈਵੇਟ ਕੋਰਸ ਚੱਲ ਰਹੇ ਹੈਗੇ ਹੈਗੇ। H E I S department ਜਿਹੜਾ ਬਣਿਆ ਹੋਇਆ ਸਾਰੇ ਸਰਕਾਰੀ ਕਾਲਜਾਂ ਦੇ ਵਿੱਚ, ਤੁਸੀਂ ਅੱਜ ਵੀ ਜਾ ਕੇ ਗੇੜਾ ਮਾਰੋ, ਐਚ ਈ ਆਈ ਐਸ ਨਾਂ ਦਾ ਡਿਪਾਰਟਮੈਂਟ ਆ, ਉਹਦੇ ਤਹਿਤ ਕਾਲਜਾਂ ਦੇ ਵਿੱਚ ਪ੍ਰਾਈਵੇਟ ਕੋਰਸ ਚੱਲ ਰਹੇ ਆ।
ਹੂੰ। ਹੂੰ।
ਸਾਡੇ ਰਜਿੰਦਰਾ ਕਾਲਜ ਦੇ ਵਿੱਚ ਪਹਿਲਾਂ ਤੇਰਾਂ ਕੋਰਸ ਸੀਗੇ ਪ੍ਰਾਈਵੇਟ, ਹੁਣ ਨੌ ਕੋਰਸ ਇਸ ਵਾਰ ਸਰਕਾਰ ਨੇ ਫੇਰ ਦੇ ਦਿੱਤੇ ਆ।
ਹੂੰ। ਹੂੰ।
ਤਾਂ ਇਹ ਕੁੱਲ ਮਿਲਾ ਕੇ ਲਗਭਗ ਬਾਈ ਕੋਰਸ ਆ ਜਿਹੜੇ ਪ੍ਰਾਈਵੇਟ ਕੋਰਸ ਜਿਹੜੇ ਸਾਡੇ ਕਾਲਜ ਰਜਿੰਦਰਾ ਵਿੱਚ ਚੱਲ ਰਹੇ ਹੈਗੇ ਜੀ।
ਜੀ।
ਤਾਂ ਇਹ ਪ੍ਰਾਈਵੇਟ ਕੋਰਸ ਬੰਦ ਕਰਕੇ ਸਰਕਾਰ ਨੂੰ ਚਾਹੀਦਾ ਸੀ ਕਿ ਸਾਰੀ ਸਿੱਖਿਆ ਜਿਹੜੀ ਹੈਗੀ ਉਹ ਆਪਦੇ ਸਰਕਾਰੀਕਰਨ ਕਰਕੇ ਉਹਨੂੰ ਸਰਕਾਰ ਸਾਂਭਦੀ, ਹਨਾ।
ਹੂੰ।
ਇਹ ਲੋਕਾਂ ਦੇ ਪੈਸੇ ਨਾਲ ਸਾਰਾ ਚੱਲਦਾ। ਅਸੀਂ ਸਰਕਾਰ ਕਾਹਦੇ ਲਈ ਚੁਣੀ ਹੈਗੀ?
ਹੂੰ।
ਇਸ ਲਈ ਚੁਣੀ ਹੈ ਨਾ ਕਿ ਲੋਕਾਂ ਨੂੰ ਸਿਹਤ ਮੁਹੱਈਆ ਹੋਵੇ, ਲੋਕਾਂ ਨੂੰ ਸ- ਜਿਹੜੀ ਸੁਰੱਖਿਆ ਮੁਹੱਈਆ ਹੋਵੇ, ਲੋਕਾਂ ਨੂੰ ਐਜੂਕੇਸ਼ਨ ਮਿਲੇ, ਹਨਾ। ਇਹ ਸਾਰਾ ਸਾਰੇ ਕਾਸੇ ਲਈ ਅਸੀਂ ਉਹਨਾਂ ਨੂੰ ਟੈਕਸ ਵੀ ਬਕਾਇਦਾ ਦਿੰਨੇ ਹੈਗੇ ਹੈਗੇ।
ਹੂੰ।
ਫੇਰ ਵੀ ਜੇ ਸਾਡੇ ਲਈ ਸਿੱਖਿਆ ਨਹੀਂ ਦੇਣੀ, ਠੀਕ ਆ, ਸਾਡੇ ਲਈ ਸਿਹਤ ਨਹੀਂ ਦੇਣੀ, ਸਾਡੇ ਲਈ ਸੁਰੱਖਿਆ ਨਹੀਂ ਹੈ, ਤਾਂ ਫਿਰ ਅਸੀਂ ਸਰਕਾਰ ਕਾਹਦੇ ਲਈ ਚੁਣੀ ਹੈਗੀ ਹੈਗੀ?
ਹੂੰ।
ਸਰਕਾਰ ਐਵੇਂ ਬਹਾਨੇਬਾਜ਼ੀਆਂ ਕਰਕੇ, ਤਰ੍ਹਾਂ ਤਰ੍ਹਾਂ ਦੇ ਕਹਿ ਕਹਿ ਕੇ, ਹਨਾ, ਉਹ ਲਾਰੇ ਲਾ ਕੇ ਜਾਂ ਗੁੰਮਰਾਹ ਕਰੂ ਪ੍ਰਚਾਰ ਕਰਕੇ ਸਾਨੂੰ ਇਹ ਜਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਲੋਕਾਂ ਨੂੰ ਕਿ ਅਸੀਂ ਤਾਂ ਜੀ ਇਕੱਲਾ ਆਹ ਕਰ ਰਹੇ ਹੈਗੇ, ਆਹ ਨਹੀਂ ਅਸੀਂ ਕਰਨਾ। ਇਹ ਤਾਂ ਜਿਹੜੇ ਜਥੇਬੰਦੀਆਂ ਵਾਲੇ ਇਹ ਝੂਠ ਮਾਰਦੇ ਆ, ਜਿਹੜਾ ਜਥੇਬੰਦੀਆਂ ਵਾਲੇ ਆਗੂ ਆ, ਜਿਹੜੇ ਲੋਕਾਂ ਦੇ ਆਗੂ ਆ, ਉਹਨਾਂ ਨੂੰ ਜਿਹੜਾ ਝੂਠੇ ਸਾਬਤ ਕਰਨ ਦੀ ਕੋਸ਼ਿਸ਼ ਜਿਹੜੀ ਸਰਕਾਰ ਕਰ ਰਹੀ ਹੈਗੀ।
ਹੂੰ।
ਇੱਦਾਂ ਨਹੀਂ ਹੈ, ਸਰਕਾਰ ਨੇ ਉਹਨੂੰ ਪ੍ਰਾਈਵੇਟ ਹੀ ਕਰਨਾ ਹੈਗਾ। ਇਹ ਤੁਸੀਂ ਲਿਖਾ ਕੇ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹੈਗੇ ਆ ਇਹ ਗੱਲ ਕਿ ਸਰਕਾਰ ਇਹਨੂੰ ਪ੍ਰਾਈਵੇਟ ਕਰੂਗੀ। ਇਹ ਨਵੀਂ ਸਿੱਖਿਆ ਨੀਤੀ ਦੇ ਵਿੱਚ ਦਰਜ ਆ ਇਹ ਗੱਲ, ਠੀਕ ਆ।
ਹੂੰ।
ਖੁਦ ਮੁਖਤਿਆਰ ਕਰਨ ਵਾਲੀ ਗੱਲ ਇਹ ਉਸੇ ਦੇ ਤਹਿਤ ਆਈ ਆ, ਇਹਨੂੰ ਗਾਂਹ ਪ੍ਰਾਈਵੇਟ ਕਰਨ ਵਾਲੀ ਗੱਲ ਆ ਉਹ ਵੀ ਇਸੇ ਦੇ ਤਹਿਤ ਹੀ ਹੋਣੀ ਆ। ਨਵੀਂ ਸਿੱਖਿਆ ਨੀਤੀ ਦੇ ਤਾਂ ਫਿਰ ਆਪਾਂ ਕਹਿੰਦੇ ਆ ਨਾ ਕਿ ਤਿੰਨ ਮੁੱਖ ਏਜੰਡੇ ਆ, ਨਿੱਜੀਕਰਨ ਕਰਨਾ ਹੈਗਾ ਹੈਗਾ, ਠੀਕ ਆ, ਉਹਦਾ ਭਗਵਾਂਕਰਨ ਕਰਨਾ ਹੈਗਾ ਐਜੂਕੇਸ਼ਨ ਦਾ, ਤੇ ਕੇਂਦਰੀਕਰਨ ਕਰਨਾ ਹੈਗਾ ਹੈਗਾ।
ਹੂੰ। ਹੂੰ। ਜੀ।
ਉਹ ਸਿਲੇਬਸ ਵੀ ਕੇਂਦਰੀਕਰਨ ਜਿਹੜਾ ਸਿਲੇਬਸ ਉੱਪਰੋਂ ਹੀ ਤੈਅ ਹੋ ਕੇ ਆਉਣਾ ਹੈਗਾ, ਇਹਨਾਂ ਨੇ ਸਿਰਫ ਉਹ ਮਾਪਦੰਡ ਜਿਹੜਾ ਉਹਦੇ ਅੰਦਰ ਅੰਦਰ ਜਿਹੜਾ ਰੱਖਣਾ ਹੈ।
ਜੀ। ਅੱਛਾ ਬਾਈ ਜੀ, ਇੱਕ ਗੱਲ ਦੱਸਿਓ ਕਿ ਤੁਸੀਂ ਕਾਲਜਾਂ ਦੇ ਵਿੱਚ ਵਿਚਰਦੇ ਹੋ, ਯੂਨੀਅਨਾਂ, ਪੰਜਾਬ ਸਟੂਡੈਂਟਸ ਯੂਨੀਅਨ ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੈਗੇ। ਹੁਣ ਪਿੰਡਾਂ ਦੇ ਵਿੱਚ ਜੋ ਨਿਮਨ ਵਰਗ ਹੈਗਾ, ਆਪਣਾ ਮਜ਼ਦੂਰ ਵਰਗ ਹੈਗਾ, ਪਿੰਡਾਂ ਦੇ ਵਿੱਚੋਂ ਕਿੰਨੀ ਕੁ ਗਿਣਤੀ ਹੈ ਜਿਹੜੀ ਉਹ ਕਾਲਜਾਂ ਨੂੰ ਜਾ ਰਹੀ ਹੈਗੀ ਹੈ, ਕਿੰਨੇ ਕੁ ਪਰਸੈਂਟ ਜਾ ਰਹੇ ਹੈਗੇ ਵਿਦਿਆਰਥੀ? ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੀਤੀ ਨੂੰ ਲਾਗੂ ਕੀਤਾ ਜਾਂਦਾ, ਕਿੰਨਾ ਕੁ ਨੁਕਸਾਨ ਹੋਊਗਾ ਉਹਨਾਂ ਦਾ?
ਦੇਖੋ ਜੀ, ਜਿਹੜੇ ਪਿੰਡਾਂ ਦੇ ਵਿਦਿਆਰਥੀ ਹੈਗੇ ਹੈਗੇ, ਕਿਉਂਕਿ ਜ਼ਿਆਦਾਤਰ ਜਿਹੜਾ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਹੈਗੇ ਹੈਗੇ ਹਨਾ, ਉਹ ਗਰੀਬ ਲੋਕ ਹੁੰਦੇ ਹੈਗੇ ਹਨਾ।
ਹੂੰ ਹੂੰ ਹੂੰ
ਕੁਛ ਕੁ ਬੰਦੇ ਹੁੰਦੇ ਆ ਜਿਹੜੇ ਕੁਛ ਸਹਿੰਦੇ ਸਹਿੰਦੇ ਹੁੰਦੇ ਆ, ਜਿਹੜੇ ਆਪਦੇ ਬੱਚਿਆਂ ਨੂੰ ਬਾਹਰ ਵੀ ਪੜ੍ਹਨ ਭੇਜ ਦਿੰਦੇ ਹੈਗੇ ਆ, ਜਾਂ ਜੇ ਨਹੀਂ ਸਰਕਾਰੀ ਕਾਲਜ 'ਚ ਤਾਂ ਫਿਰ ਸਰਕਾਰੀ ਕਾਲਜ 'ਚ ਪੜ੍ਹਾਉਣਾ ਤਾਂ ਪ੍ਰਾਈਵੇਟ ਕਾਲਜਾਂ ਦੀਆਂ ਜਿਹੜੀਆਂ ਮਹਿੰਗੀਆਂ ਫੀਸਾਂ ਦੇ ਕੇ ਉਹ ਉਹਨਾਂ ਨੂੰ ਪੜ੍ਹਾ ਲੈਂਦੇ ਹੈ।
ਹੂੰ
ਪਰ ਵੱਡੀ ਗਿਣਤੀ ਪਿੰਡਾਂ ਦੀ ਜਿਹੜੀ ਹੈਗੀ ਆ, ਉਹ ਸਰਕਾਰੀ ਕਾਲਜਾਂ ਦੇ ਉੱਤੇ ਡਿਪੈਂਡ ਆ।
ਜੀ।
ਹੁਣ ਤੁਸੀਂ ਸਰਕਾਰੀ ਕਾਲਜ ਦੇ ਵਿੱਚ ਬੀਏ ਕਰਨ ਜਾਓ, ਤੁਹਾਡੇ ਤੋਂ ਫੀਸ ਲਈ ਜਾਊਗੀ ਦਸ ਹਜ਼ਾਰ।
ਹੂੰ ਹੂੰ
ਤੁਸੀਂ ਉਹੀ ਬੀਏ ਕਿਸੇ ਪ੍ਰਾਈਵੇਟ ਕਾਲਜ ਲੈ ਚਲੇ ਜਾਓ ਕਰਨ, ਠੀਕ ਹੈ, ਉਹ ਤੀਹ ਹਜ਼ਾਰ, ਪੈਂਤੀ ਹਜ਼ਾਰ, ਪੱਚੀ ਹਜ਼ਾਰ, ਉਹ ਕਾਲਜਾਂ ਦਾ ਆਪਦੇ ਆਪਦੇ ਹਿਸਾਬ ਨਾਲ ਹੈਗਾ ਹੈਗਾ।
ਹੂੰ ਹੂੰ
ਤੁਸੀਂ ਐਮ ਏ ਕਰਨ ਚਲੇ ਜਾਓ, ਪੰਜਾਬੀ ਯੂਨੀਵਰਸਿਟੀ ਚਲੇ ਜਾਓ, ਠੀਕ ਆ, ਦਸ ਤੋਂ ਪੰਦਰਾਂ ਹਜ਼ਾਰ 'ਚ ਇੱਕ ਸਾਲ ਦੀ ਫੀਸ ਹੈਗੀ ਆ।
ਜੀ।
ਤੁਸੀਂ ਉਹੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਚਲੇ ਜਾਓ, ਚੰਡੀਗੜ੍ਹ ਯੂਨੀਵਰਸਿਟੀ ਚਲੇ ਜਾਓ, ਉਹਦੀ ਲੱਖ ਤੋਂ ਡੇਢ ਲੱਖ ਸਾਲ ਦੀ ਫੀਸ ਹੈ, ਠੀਕ ਹੈ ਜੀ।
ਹੂੰ ਜੀ।
ਤਾਂ ਇਸ ਕਰਕੇ ਜਿਹੜਾ ਪੰਜਾਬ, ਜਿਹੜਾ ਪਿੰਡਾਂ ਦਾ ਜਿਹੜਾ ਉਹ ਵਰਗ ਹੈਗਾ, ਜਿਹੜਾ ਗਰੀਬ ਆ, ਮਜ਼ਦੂਰਾਂ 'ਚ ਆਉਂਦਾ ਜਾਂ ਛੋਟੀ ਕਿਸਾਨੀ 'ਚ ਆਉਂਦਾ, ਉਹ ਵੱਡੀ ਗਿਣਤੀ ਇਹਨਾਂ ਸਰਕਾਰੀ ਕਾਲਜਾਂ 'ਤੇ ਨਿਰਭਰ ਆ ਸਿੱਖਿਆ ਲੈਣ ਲਈ।
ਜੀ।
ਜੇ ਇਹਨਾਂ ਨੂੰ ਪ੍ਰਾਈਵੇਟ ਕਰਦੇ ਹੈਗੇ ਹੈਗੇ, ਠੀਕ ਆ, ਜੇ ਇਹਨਾਂ ਦੇ ਕੋਲੋਂ ਜਿਹੜਾ ਉਹ ਆਪਦਾ ਸਰਕਾਰ ਹੱਥ ਪਿੱਛੇ ਖਿੱਚਦੀ ਆ, ਤਾਂ ਇਹਦਾ ਮਤਲਬ ਇਹ ਆ ਕਿ ਉਹ ਨਹੀਂ ਚਾਹੁੰਦੀ ਕਿ ਇਹ ਬੱਚੇ ਪੜ੍ਹ ਸਕਣ, ਠੀਕ ਆ।
ਜੀ।
ਉਹ ਚਾਹੁੰਦੇ ਆ ਐਜੂਕੇਸ਼ਨ ਨੂੰ ਹੁਣ ਉਹ ਇੱਕ ਜਿਣਸ ਬਣਾ ਦਿੱਤਾ ਹੈਗਾ।
ਜੀ।
ਉਹ ਇਹ ਜਿਹੜਾ ਮੈਂ ਪਹਿਲਾਂ ਗੱਲ ਕੀਤੀ ਕਿ ਇਹ ਤਿੰਨ ਹਜ਼ਾਰ ਤੋਂ ਘੱਟ ਗਿਣਤੀ ਵਾਲੇ ਕਾਲਜ ਬੰਦ ਕਰਨ ਦੀ ਗੱਲ ਕਰਦੇ ਆ, ਉਹਨਾਂ ਨੂੰ ਮਰਜ ਕਰਨ ਦੀ ਗੱਲ ਕਰਦੇ ਆ।
ਹੂੰ
ਇਹ ਕਹਿੰਦੇ ਆ ਕਿ ਤੁਸੀਂ ਪਹਿਲਾਂ ਤਾਂ ਇਹ ਸੀਗਾ ਨਾ ਕਿ ਸਿੱਖਿਆ ਪੇਂਡੂ ਖੇਤਰਾਂ ਤੱਕ ਪਹੁੰਚਾਉਣੀ, ਪਿੰਡਾਂ ਦੇ ਵਿੱਚ ਜਾਂ ਪਿੰਡਾਂ ਦੇ ਨੇੜੇ ਕਾਲਜ ਖੋਲ੍ਹੇ ਗਏ, ਸਕੂਲ ਪਿੰਡ ਪਿੰਡ ਖੋਲ੍ਹੇ ਗਏ, ਉੱਥੇ ਸਿੱਖਿਆ ਪਹੁੰਚਾਈ ਗਈ।
ਹੂੰ ਹੂੰ ਹੂੰ
ਪਰ ਹੁਣ ਉਹ ਕੀ ਕਹਿੰਦੇ ਆ ਕਿ ਅਸੀਂ ਸਿੱਖਿਆ ਤੁਹਾਡੇ ਤੱਕ ਨਹੀਂ ਪਹੁੰਚਾਉਣੀ, ਤੁਹਾਡੇ 'ਚ ਜੇ ਹੈ ਦਮ, ਤੁਹਾਡੇ ਕੋਲ ਜੇ ਪੈਸੇ ਆ ਤਾਂ ਆ ਕੇ ਲੈ ਲਓ, ਜੇ ਨਹੀਂ ਹੈਗੇ ਤਾਂ ਤੁਸੀਂ ਰਹਿਣ ਦਿਓ ਪੜ੍ਹਨ ਨੂੰ, ਠੀਕ ਹੈ।
ਜੀ। ਹੂੰ ਜੀ।
ਤਾਂ ਇਹ ਕੁਛ ਇਹ ਕਰਨ ਲੱਗੇ ਹੈਗੇ ਆ।
ਜੀ। ਅੱਛਾ ਬਾਈ ਜੀ, ਜਦੋਂ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰਦੇ ਹਾਂ, ਭਗਵੰਤ ਮਾਨ ਦੀ ਸਰਕਾਰ ਹੈਗੀ ਆ ਪੰਜਾਬ ਦੇ ਵਿੱਚ, ਤੇ ਸਭ ਤੋਂ ਵੱਡਾ ਨਾਅਰਾ ਇਹਨਾਂ ਨੇ ਸਿਹਤ ਤੇ ਸਿੱਖਿਆ ਨੂੰ ਲੈ ਕੇ ਆ ਜਿਹੜਾ ਇਹ ਸੱਤਾ ਦੇ ਵਿੱਚ ਆਏ।
ਹਾਂਜੀ।
ਆਪਾਂ ਜਦੋਂ ਗੱਲ ਕਰਦੇ ਹਾਂ ਕਿ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਆ ਜਿਹੜਾ ਨਵੀਂ ਐਜੂਕੇਸ਼ਨ ਪਾਲਿਸੀ ਆ ਜਿਹੜੀ ਉਹ ਲਾਗੂ ਨਹੀਂ ਹੋਣ ਦੇਵਾਂਗੇ, ਜਾਂ ਅਸੀਂ ਆ ਜਿਹੜੀਆਂ ਸਥਾਨਕ ਪੱਧਰ ਦੇ ਅਨੁਸਾਰ ਆ ਜਿਹੜਾ ਉਹ ਐਜੂਕੇਸ਼ਨ ਪਾਲਿਸੀ ਹੈ ਜਿਹੜੀ ਬਣਾਵਾਂਗੇ ਜੋ ਇੱਥੋਂ ਦੀਆਂ ਲੋੜਾਂ ਦੇ ਮੁਤਾਬਕ ਹੋਵੇ। ਆਮ ਆਦਮੀ ਪਾਰਟੀ ਨੇ ਫਿਰ ਵੀ ਆ ਜਿਹੜਾ, ਜੇਕਰ ਇਹ ਤੁਸੀਂ ਆਟੋਨਮਸ ਦੀ ਗੱਲ ਕਰਦੇ ਹੈਗੇ ਆ ਜਾਂ ਹੋਰ ਕਿੰਨਾ ਕੁ ਹੁਣ ਤੀਕ ਆ ਜਿਹੜੀ ਇਹਨਾਂ ਨੇ ਪ੍ਰਗਤੀ ਕੀਤੀ ਆ ਜਾਂ ਕੀ ਕੁਛ ਕੀਤਾ ਹੈਗਾ, ਮਾੜਾ ਜਿਹਾ ਉਹ 'ਤੇ ਵੀ ਚਾਨਣਾ ਪਾਇਓ।
ਦੇਖੋ ਜੀ, ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਇਹਨਾਂ ਨੇ ਭਾਵੇਂ ਇਹ ਕਿਹਾ ਅਸੀਂ ਸਿੱਖਿਆ ਤੇ ਸਿਹਤ ਜਿਹੜੀ ਲੋਕਾਂ ਨੂੰ ਮੁਹੱਈਆ ਕਰਾਵਾਂਗੇ, ਪਰ ਇਹਨਾਂ ਨੇ ਕੀਤਾ ਕੱਖ ਨਹੀਂ ਹੈ ਜੀ, ਠੀਕ ਹੈ ਜੀ।
ਹੂੰ ਜੀ। ਹੂੰ
ਇਹਨਾਂ ਨੇ ਉਹੀ ਨੀਤੀਆਂ ਜਿਹੜੀਆਂ ਦੂਜੀਆਂ ਸਰਕਾਰਾਂ ਲਾਗੂ ਕਰਦੀਆਂ ਰਹੀਆਂ, ਉਹੀ ਨੀਤੀਆਂ, ਠੀਕ ਆ।
ਹੂੰ ਜੀ ਜੀ।
ਹੁਣ ਸੁਖਬੀਰ ਬਾਦਲ ਹੋਰਾਂ ਨੇ ਜਦੋਂ ਸੱਤਾ ਦੇ ਵਿੱਚ ਮਤਲਬ ਆਉਣਾ ਸੀਗਾ, ਹਨਾ, ਇਲੈਕਸ਼ਨ ਹੋਏ ਆ ਦੋ ਹਜ਼ਾਰ ਬਾਈ ਦੇ ਵਿੱਚ, ਬੀਐਸਪੀ ਨਾਲ ਗੱਠਜੋੜ ਸੀ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸੌ ਸਤਾਰਾਂ ਹਲਕਿਆਂ 'ਚ ਇੱਕ ਸੌ ਸਤਾਰਾਂ ਇਹੋ ਜਿਹੇ ਕਾਲਜ ਖੋਲ੍ਹਾਂਗੇ।
ਹੂੰ ਹੂੰ ਜੀ।
ਇਹ ਉਹਨਾਂ ਦਾ ਮੈਨੀਫੈਸਟੋ ਦੇ ਵਿੱਚ ਦਰਜ ਸੀਗਾ। ਇਹਨਾਂ ਨੇ ਉਹ ਉਹੀ ਕਾਲਜ ਜਿਹੜੇ ਉਹ ਕਹਿ ਰਹੇ ਸੀਗੇ, ਉਹੀ ਸਕੂਲ, ਸੌਰੀ, ਉਹੀ ਸਕੂਲ ਇਹਨਾਂ ਨੇ ਐਮੀਨੈਂਸ ਦੇ ਨਾਮ ਦੇ ਉੱਤੇ ਉਹ ਪੂਰੇ ਪੰਜਾਬ ਦੇ ਵਿੱਚ ਖੋਲ੍ਹੇ ਆ।
ਹੂੰ
ਐਮੀਨੈਂਸ ਸਕੂਲ ਕੀ ਆ? ਇਹ ਇਹੀ ਹੈ ਕਿ ਸਾਰੇ ਸਕੂਲਾਂ ਨੂੰ ਜਿਹੜੇ ਆਸ-ਪਾਸ ਦੇ ਹੈਗੇ ਆ ਉਹਨਾਂ ਨੂੰ ਖਾ ਜਾਓ, ਇੱਕ ਸਕੂਲ ਜਿਹੜਾ ਲਗਭਗ ਆਲੇ ਦੁਆਲੇ ਦੇ ਪੰਦਰਾਂ ਵੀਹ ਪਿੰਡਾਂ 'ਚੋਂ ਇੱਕ ਸਕੂਲ ਛੱਡੋ, ਹਨਾ।
ਹੂੰ ਜੀ।
ਇਸ ਇਸ ਤਰ੍ਹਾਂ ਦਾ ਇਹ ਐਮੀਨੈਂਸ ਸਕੂਲ ਵਾਲਾ ਜਿਹੜਾ ਉਹਨਾਂ ਦਾ ਮਾਡਲ ਹੈਗਾ ਹੈਗਾ ਕਿ ਇੱਕ ਹਲਕੇ 'ਚ ਇੱਕ ਸਕੂਲ ਹੋਵੇ, ਹਨਾ।
ਹੂੰ
ਤਾਂ ਇਹ ਇਹਨਾਂ ਨੇ ਇਹ ਕੀਤਾ, ਹਨਾ।
ਹੂੰ
ਹੁਣ ਜਦੋਂ ਇਹ ਆਟੋਨਮਸ ਵਾਲਾ ਫੈਸਲਾ ਆਇਆ, ਹਨਾ, ਅਖਬਾਰਾਂ 'ਚ ਖਬਰਾਂ ਲੱਗ ਰਹੀਆਂ, ਵੱਡੇ ਵੱਡੇ ਬੁੱਧੀਜੀਵੀ ਇਹਦੇ 'ਤੇ ਗੱਲ ਕਰ ਰਹੇ ਹੈਗੇ ਆ, ਠੀਕ ਆ।
ਹੂੰ ਹੂੰ
ਲੋਕਾਂ 'ਚ ਇਹ ਮਾਹੌਲ ਹੈਗਾ ਕਿ ਸਰਕਾਰ ਪ੍ਰਾਈਵੇਟ ਕਰ ਰਹੀ ਆ।
ਜੀ
ਤੁਸੀਂ ਦੇਖੋ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਇੱਕ ਬਿਆਨ ਤੱਕ ਨਹੀਂ ਆਇਆ ਇਹਦੇ 'ਤੇ, ਠੀਕ ਆ।
ਜੀ।
ਇਹ ਜੋ ਵੀ ਫੈਸਲਾ ਹੋ ਰਿਹਾ, ਇਹ ਆਈਏਐਸ ਲੌਬੀ ਹੈ ਜਿਹੜੀ ਸਾਡੇ ਸੈਂਟਰ ਦੀ ਜਿਹੜੀ ਹੈਗੀ ਆ, ਉਹਦੇ ਵੱਲੋਂ ਆਇਆ ਹੈਗਾ, ਹਨਾ।
ਹੂੰ ਹੂੰ ਜੀ।
ਇਹ ਆਈਏਐਸ ਲੌਬੀ ਤੈਅ ਕਰ ਰਹੀ ਹੈਗੀ ਕਿ ਪੰਜਾਬ ਦੇ ਆਹ ਅੱਠ ਕਾਲਜ ਆ ਜਿਹੜੇ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਆਟੋਨਮਸ ਕਰਨਾ ਹੈਗਾ।
ਹੂੰ
ਇਹਦੇ 'ਚ ਪੰਜਾਬ ਸਰਕਾਰ ਜਿਹੜੀ ਆ ਉਹ ਬਾਹਰ ਹੈਗੀ ਹੈਗੀ। ਪਿਛਲੇ ਦਿਨੀ ਗਵਰਨਰ ਨੇ ਜਿਹੜੀ ਆ ਇੱਕ ਮੀਟਿੰਗ ਕੀਤੀ ਜਿਹ 'ਚ ਸਾਰੀ ਆਈਏਐਸ ਲੌਬੀ ਸੀਗੀ, ਉਹ ਬੁਲਾਈ ਹੈਗੀ ਆ, ਹਨਾ, ਇੱਕ ਦੋ ਦਿਨ ਪਹਿਲਾਂ ਦੀ ਇਹ ਗੱਲ ਆ।
ਹੂੰ ਜੀ।
ਉਹ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜੋ ਸੈਂਟਰ ਦੀਆਂ ਪਾਲਿਸੀਆਂ ਉਹ ਧੜਾ ਧੜ ਲਾਗੂ ਕਰੋ, ਫੋਰਸ ਕੀਤਾ ਕਾਲਜਾਂ ਦੇ ਪ੍ਰਿੰਸੀਪਲਾਂ ਨੂੰ।
ਜੀ।
ਉਹ ਆਈਏਐਸ ਲੌਬੀ ਫੋਨ ਕਰ ਕਰਕੇ ਕਹਿ ਰਹੀ ਹੈ ਕਿ ਤੁਸੀਂ ਯੂਜੀਸੀ ਦੀ ਸਾਈਟ ਦੇ ਉੱਤੇ ਅਪਲਾਈ ਕਰੋ ਆਟੋਨਮਸ ਹੋਣ ਲਈ, ਠੀਕ ਆ।
ਹੂੰ ਜੀ।
ਇਹ ਸਾਰਾ ਕੁਝ ਜਿਹੜਾ ਹੈਗਾ ਉਹ ਆਈਏਐਸ ਲੌਬੀ ਕਰ ਰਹੀ ਹੈ, ਪੰਜਾਬ ਸਰਕਾਰ ਨੇ ਇਹਦੇ ਤੇ ਚੁੱਪੀ ਧਾਰੀ ਹੋਈ ਹੈ।
ਜੀ।
ਇਹ ਸਿੱਖਿਆ ਦੇ ਲਈ ਕਿੰਨਾ ਕੁ ਕੰਮ ਕਰਨਾ ਚਾਹੁੰਦੇ ਆ ਜਾਂ ਕਿੰਨਾ ਕੁ ਇਹਨਾਂ ਦੀ ਮਨਸ਼ਾ ਹੈਗੀ ਆ, ਇਹ ਇਸ ਗੱਲ ਤੋਂ ਸਾਫ਼ ਦਿਖ ਰਿਹਾ ਹੈਗਾ। ਅਸੀਂ ਇਹ ਕਹਿੰਦੇ ਆ ਕਿ ਪੰਜਾਬ ਸਰਕਾਰ ਆ ਜਿਹੜੀ ਇਸ ਫੈਸਲੇ ਦੇ ਉੱਤੇ ਕੋਈ ਕਮ ਸੇ ਕਮ ਪ੍ਰਤੀਕਿਰਿਆ ਦੇਵੇ।
ਹੂੰ
ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਲੱਗਿਆ, ਉਹਦੇ ਵਿੱਚ ਇਹ ਗੱਲ ਉਠਾਈ ਜਾਵੇ ਕਿ ਯਾਰ ਅਸੀਂ ਆਪਦੇ ਕਾਲਜਾਂ ਨੂੰ ਜਿਹੜਾ ਹੈਗਾ ਆਟੋਨਮਸ ਨਹੀਂ ਕਰਾਂਗੇ, ਸਾਡੇ ਕਾਲਜ ਆ ਅਸੀਂ ਸਾਂਭਾਂਗੇ, ਠੀਕ ਆ।
ਹੂੰ ਹੂੰ
ਆਪਾਂ ਜਿਹੜਾ ਹੈਗਾ ਆਪਣਾ ਜਿਹੜੀ ਨਵੀਂ ਸਿੱਖਿਆ ਨੀਤੀ ਪੰਜਾਬ ਦੇ ਵਿੱਚ ਨਹੀਂ ਲਾਗੂ ਹੋਣ ਦੇਵਾਂਗੇ, ਅਸੀਂ ਜਿਹੜਾ ਸਿੱਖਿਆ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਆਪ ਦੇਖੂਗੀ। ਪਹਿਲਾਂ ਸਿੱਖਿਆ ਜਿਹੜੀ ਸਟੇਟ ਸਬਜੈਕਟ ਹੁੰਦੀ ਸੀ, ਫਿਰ ਉਹ ਸਮਵਰਤੀ ਸੂਚੀ 'ਚ ਚਲੀ ਗਈ।
ਹੂੰ
ਹੁਣ ਨਵੀਂ ਸਿੱਖਿਆ ਨੀਤੀ ਰਾਹੀਂ ਜਿਹੜੀ ਹੈਗੀ ਉਹਨਾਂ ਨੇ ਪੂਰੇ ਤੌਰ 'ਤੇ ਆਪਦੇ ਕੰਟਰੋਲ ਦੇ ਵਿੱਚ ਕਰ ਲਈ ਹੈਗੀ ਹੈ। ਤਾਂ ਅਸੀਂ ਇਹ ਵੀ ਕਹਿੰਦੇ ਹਾਂ ਕਿ ਸਿੱਖਿਆ ਜਿਹੜੀ ਉਹ ਸਟੇਟ ਸਬਜੈਕਟ ਹੋਣੀ ਚਾਹੀਦੀ ਹੈਗੀ ਹੈ, ਹਨਾ।
ਜੀ।
ਤਾਂ ਜੇ ਸਟੇਟ ਦਾ ਸਬਜੈਕਟ ਹੋਊਗੀ ਫਿਰ ਉਹ ਆਪਦੀਆਂ ਲੋੜਾਂ ਮੁਤਾਬਕ ਜਿਹੜਾ ਹੈਗਾ ਉਹਨੂੰ ਤੈਅ ਕਰ ਸਕਦੀ, ਸਿਲੇਬਸ ਵੀ ਤੈਅ ਕਰ ਸਕਦੀ ਹੈ, ਫੀਸ ਕਿੰਨੀ ਰੱਖਣੀ ਹੈ, ਦਾਖਲੇ ਕਦੋਂ ਹੋਣੇ ਆ, ਇਹ ਵੀ ਉਹ ਤੈਅ ਕਰ ਸਕਦੀ।
ਹੂੰ
ਤੁਸੀਂ ਦੇਖੋ ਆ ਪਿਛਲੇ ਦਿਨੀ ਜਦੋਂ ਦਾਖਲੇ ਹੋਏ ਆ, ਜੁਲਾਈ 'ਚ ਹੋਏ ਹੈਗੇ, ਹਨਾ, ਜੂਨ ਜੁਲਾਈ 'ਚ ਹੋਏ ਆ, ਝੋਨਾ ਲੱਗਦਾ ਹੁੰਦਾ, ਮਜ਼ਦੂਰਾਂ ਦੇ ਬੱਚੇ ਨਾਲੇ ਝੋਨਾ ਲਾਈ ਜਾਂਦੇ ਤੇ ਉਧਰੋਂ ਐਡਮਿਸ਼ਨਾਂ ਚੱਲੀ ਜਾਂਦੀਆਂ ਹੁੰਦੀਆਂ।
ਹੂੰ
ਹੁਣ ਇਹ ਇਹ ਹਾਲਾਤਾਂ ਨੂੰ ਦੇਖਦੇ ਹੋਏ ਐਡਮਿਸ਼ਨਾਂ ਕਦੋਂ ਹੋਣੀਆਂ, ਇਹ ਪੰਜਾਬ ਸਰਕਾਰ ਉਹਨਾਂ ਨੇ ਸੈਂਟਰਲ ਪੋਰਟਲ ਬਣਾਤਾ ਕਿ ਤੁਸੀਂ ਸੈਂਟਰਲ ਪੋਰਟਲ ਆ, ਪੂਰੇ ਦੇਸ਼ 'ਚੋਂ ਜਿੰਨੇ ਵੀ ਵਿਦਿਆਰਥੀ ਆ ਉਹਦੇ ਤਹਿਤ ਐਡਮਿਸ਼ਨ ਲੈਣਗੇ, ਹਨਾ।
ਜੀ।
ਤਾਂ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹਨਾਂ ਨੂੰ ਖਤਮ ਕਰਕੇ ਸਿੱਖਿਆ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਬਣਾਉਣ ਵਾਲਾ ਜਿਹੜਾ ਵਧਣਾ ਚਾਹੀਦਾ, ਪੰਜਾਬ ਸਰਕਾਰ ਨੂੰ ਇਹਦੇ ਵੱਲ ਆਉਣਾ ਚਾਹੀਦਾ।
ਜੀ।
ਅੱਛਾ ਬਾਈ ਜੀ, ਜਥੇਬੰਦੀਆਂ ਤੁਸੀਂ ਕਹਿ ਰਹੇ ਹੋ ਕਿ ਤਹੱਈਆ ਕਰ ਰਹੀਆਂ, ਕੋਸ਼ਿਸ਼ ਕਰ ਰਹੀਆਂ ਹੈਗੀਆਂ, ਤੁਹਾਡੇ ਜਥੇਬੰਦੀ ਜਾਂ ਹੋਰ ਸਟੂਡੈਂਟਾਂ ਦੀਆਂ ਆਰਗੇਨਾਈਜੇਸ਼ਨਾਂ, ਇਹਦੇ ਉੱਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈਗਾ? ਕੋਈ ਸੰਘਰਸ਼ ਦੀ ਰੂਪਰੇਖਾ ਹੈ ਕੋਈ?
ਦੇਖੋ, ਸੰਘਰਸ਼ ਦੀ ਰੂਪਰੇਖਾ, ਕਿਉਂਕਿ ਜਿਹੜੀ ਜਿਹੜੇ ਲੋਕਾਂ ਦੇ ਮਸਲੇ ਹੁੰਦੇ ਹਨਾ, ਉਹਦੇ 'ਚ ਕੋਈ ਇੱਕ ਬੰਦਾ ਜਾਂ ਕੋਈ ਇੱਕ ਜਥੇਬੰਦੀ ਨਹੀਂ ਤੈਅ ਕਰਦੀ ਹੁੰਦੀ ਕਿ ਕੀ ਕਰਨਾ ਹੈਗਾ।
ਹੂੰ। ਹੂੰ ਹੂੰ ਹੂੰ
ਜਦੋਂ ਇਹ ਮਾਮਲਾ ਸਾਡੇ ਕੋਲ ਆਇਆ, ਅਸੀਂ ਇਹਦੇ ਤੇ ਪਹਿਲ ਕਦਮੀ ਕਰਕੇ ਪੰਜਾਬ ਦੇ ਜਿਹੜੇ ਅੱਠ ਕਾਲਜਾਂ ਨੂੰ ਉਹਨਾਂ ਨੇ ਨਾਮਜ਼ਦ ਕੀਤਾ, ਉਹਨਾਂ ਅੱਠਾਂ ਕਾਲਜਾਂ ਦੇ ਵਿੱਚ ਅਸੀਂ ਜਿਹੜਾ ਮੁਹਿੰਮ ਸ਼ੁਰੂ ਕੀਤੀ ਔਰ ਅੱਠਾਂ ਕਾਲਜਾਂ ਦੇ ਵਿੱਚ ਇਹਦੇ ਖਿਲਾਫ ਪ੍ਰੋਟੈਸਟ ਜਿਹੜੇ ਆ ਉਹ ਸ਼ੁਰੂ ਕੀਤੇ।
ਹੂੰ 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 ਜੀ।
ਅਸੀਂ ਜਿੰਨੀਆਂ ਅਧਿਆਪਕ ਜਥੇਬੰਦੀਆਂ, ਚਾਹੇ ਉਹ ਪੱਕੇ ਰੈਗੂਲਰ ਅਧਿਆਪਕ ਆ ਜਿਹੜੇ ਉਹ ਹੈਗੇ, ਚਾਹੇ ਉਹ ਗੈਸਟ ਫੈਕਲਟੀ ਨੇ, ਚਾਹੇ ਉਹ ਐਚ ਈ I S ਵਾਲੇ ਨੇ, ਦਰਜਾ ਚਾਰ ਮੁਲਾਜ਼ਮ ਨੇ, ਉਹਨਾਂ ਦੀ ਜਥੇਬੰਦੀ ਹੈਗੀ ਆ, ਅਸੀਂ ਉਹਨਾਂ ਸਾਰਿਆਂ ਤੱਕ ਅਪਰੋਚ ਕੀਤੀ ਕਿ ਆਪਾਂ ਸਿੱਖਿਆ ਨੂੰ ਜਿਹੜਾ ਬਚਾਉਣ ਵਾਸਤੇ ਉਹ ਇੱਕ ਸਾਂਝਾ ਫੋਰਮ ਆ ਜਿਹੜਾ ਉਹ ਸਾਰੇ ਬਣਾਈਏ, ਹਨਾ।
ਹੂੰ ਹੂੰ ਹੂੰ
ਤਾਂ ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮੀਟਿੰਗਾਂ ਜਿਹੜੀਆਂ ਉਹ ਤੈਅ ਹੋਈਆਂ ਹੋਈਆਂ ਹੈਗੀਆਂ, ਉਹਦੇ 'ਚ ਕੀ ਨਿਕਲ ਕੇ ਆਉਂਦਾ, ਇਹ ਅਗਲੀ ਰੂਪਰੇਖਾ ਕੀ ਹੋਊਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਹੋਊਗਾ, ਇਹ ਮੂਵਮੈਂਟ ਨੇ ਤੈਅ ਕਰਨਾ ਹੈ।
ਜੀ। ਅੱਛਾ, ਤੁਹਾਨੂੰ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਦੀ ਇਹ ਵੱਡੀ ਸਮੱਸਿਆ ਹੈਗੀ ਆ, ਐਡੀ ਵੱਡੀ ਦਿੱਕਤ ਹੈਗੀ ਆ ਖੜ੍ਹੀ ਹੋ ਗਈ ਆ, ਸਮੁੱਚੇ ਸਮਾਜ ਦੀ ਐਜੂਕੇਸ਼ਨ ਦੀ ਗੱਲ ਹੋ ਰਹੀ ਹੈਗੀ ਆ, ਤੁਹਾਨੂੰ ਲੱਗਦਾ ਹੈਗਾ ਕਿ ਵਿਦਿਆਰਥੀ ਜਾਂ ਲੋਕ ਆ ਜਿਹੜੇ ਇਸ ਮਾਮਲੇ ਨੂੰ ਆਧਾਰ ਬਣਾ ਕੇ ਜਿਹੜਾ ਫਾਈਟ ਕਰਨਗੇ?
ਹਾਂਜੀ, ਦੇਖੋ, ਕਿਸਾਨ ਜਥੇਬੰਦੀਆਂ ਲਗਭਗ ਜਦੋਂ ਤੋਂ ਉੱਨੀ ਸੌ ਇਕਾਨਵੇਂ 'ਚ ਉਹ ਐਲ ਪੀ ਜੀ ਵਾਲੀਆਂ ਨੀਤੀਆਂ ਆਈਆਂ, ਉਦੋਂ ਤੋਂ ਇਹ ਰੌਲਾ ਪਾ ਰਹੀਆਂ ਸੀ, ਠੀਕ ਆ, ਕਿ ਇਹਨਾਂ ਨੇ ਤੁਹਾਡੀ ਜ਼ਮੀਨ ਖੋਹ ਲੈਣੀ ਆ, ਕਿਸਾਨੀ ਕੋਲ ਛੱਡਣਾ ਕੁਛ ਨਹੀਂ ਹੈ।
ਜੀ। ਹੂੰ ਹੂੰ
ਉਦੋਂ ਤੋਂ ਲੱਗੇ ਹੋਏ ਸੀ।
ਹੂੰ
ਲੋਕਾਂ ਨੂੰ ਲੱਗਦਾ ਸੀਗਾ ਕਿ ਯਾਰ ਐਵੇਂ ਮਾਰਦੇ ਫਿਰਦੇ ਆ, ਐਂ ਕਿਵੇਂ ਕੋਈ ਜ਼ਮੀਨਾਂ ਖੋਹ ਲੂਗਾ, ਹਨਾ।
ਹੂੰ
ਪਰ ਜਦੋਂ ਉਹ ਖੋਹਣ ਤੇ ਆਉਂਦੇ ਆ, ਉਹਨਾਂ ਨੇ ਸਾਰਾ ਕੁਛ ਹੀ ਖੋਹ ਲੈਣਾ ਹੁੰਦਾ, ਠੀਕ ਆ।
ਹੂੰ ਹੂੰ
ਇਹ ਇਸ ਗੱਲ ਤੇ ਨਿਰਭਰ ਆ ਕਿ ਲੋਕ ਫਾਈਟ ਦਿੰਦੇ ਆ ਕਿ ਨਹੀਂ ਦਿੰਦੇ, ਲੋਕ ਲੜਦੇ ਆ ਕਿ ਨਹੀਂ ਲੜਦੇ।
ਹੂੰ ਜੀ।
ਸਾਡੀ ਵੀ ਸਾਰੀ ਗੱਲ ਇਸੇ ਗੱਲ ਤੇ, ਤੁਸੀਂ ਸਹੀ ਸਵਾਲ ਕੀਤਾ ਕਿ ਲੋਕ ਇਹਦੇ ਤੇ, ਦੇਖੋ, ਜਦੋਂ ਲੋਕਾਂ ਕੋਲੋਂ ਸਾਰਾ ਕੁਝ ਖੋਹਿਆ ਜਾ ਰਿਹਾ ਹੋਵੇ ਨਾ, ਤਾਂ ਲੋਕ ਚੁੱਪ ਨਹੀਂ ਬੈਠਦੇ ਹੁੰਦੇ।
ਹੂੰ
ਅਸੀਂ ਆਪਦੇ ਨਿੱਜੀ ਤਜਰਬੇ ਚੋਂ, ਜਥੇਬੰਦੀ ਦੇ ਚੋਂ ਇਹ ਅਸੀਂ ਇਹ ਜਿਹੜਾ ਅੰਦਾਜ਼ਾ ਲਗਾਇਆ ਹੈਗਾ, ਕਿਉਂਕਿ ਪਹਿਲਾਂ ਕਾਲਜਾਂ ਵਿੱਚ ਜਦੋਂ ਅਸੀਂ ਮੀਟਿੰਗਾਂ ਰੈਲੀਆਂ ਕਰਨ ਦੀ ਕੋਸ਼ਿਸ਼ ਕਰਦੇ ਸੀ, ਉਹ ਉਸ ਲੈਵਲ ਤੱਕ ਨਹੀਂ ਹੁੰਦੀਆਂ ਸੀਗੀਆਂ, ਹਨਾ।
ਹੂੰ ਹੂੰ
ਹੁਣ ਜਿਹੜੇ ਅੱਠ ਕਾਲਜਾਂ 'ਚ ਇਹ ਅਸੀਂ ਰੈਲੀਆਂ ਕੀਤੀਆਂ ਜਾਂ ਪ੍ਰਦਰਸ਼ਨ ਕੀਤੇ ਆ, ਉਹ 'ਚ ਵੱਡੀ ਗਿਣਤੀ ਵਿਦਿਆਰਥੀ ਜਿਹੜੇ ਆਏ ਆ। ਆਉਣ ਵਾਲੇ ਸਮੇਂ 'ਚ ਪਹਿਲਾਂ ਇਹ ਇਲਾਕਿਆਂ ਦਾ ਇਸ਼ੂ ਬਣੂਗਾ ਉਹਨਾਂ ਦਾ, ਕਿਉਂਕਿ ਉੱਥੇ ਉਹ ਇਲਾਕੇ ਦੇ ਬੱਚਿਆਂ ਨੇ ਪੜ੍ਹਨਾ, ਫਿਰ ਇਹ ਪੂਰੇ ਪੰਜਾਬ ਦਾ ਇਸ਼ੂ ਬਣੂਗਾ, ਠੀਕ ਹੈ ਜੀ।
ਹੂੰ ਹੂੰ ਜੀ
ਤਾਂ ਇਸ ਕਰਕੇ ਸਾਨੂੰ ਲੱਗਦਾ ਕਿ ਇਹ ਪੰਜਾਬ ਦੇ ਵਿੱਚ ਇੱਕ ਵੱਡੀ ਮੂਵਮੈਂਟ ਹੈ ਜਿਹੜੀ ਉਹ ਵਿਦਿਆਰਥੀਆਂ ਦੀ ਬਣ ਸਕਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤਾਂ ਭਵਿੱਖ ਨੇ ਤੈਅ ਕਰਨਾ ਕਿ ਕੀ ਹੋਣਾ, ਪਰ ਸਾਨੂੰ ਇਹ ਲੱਗਦਾ ਹੈਗਾ।
ਜੀ। ਧੰਨਵਾਦ ਬਾਈ ਜੀ ਸਮਾਂ ਦਿੱਤਾ।
ਹਾਂ, ਸ਼ੁਕਰੀਆ।